ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ 2-3 ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ ਨਿਕਾਹ ਕਰਾ ਲਿਆ ਨੂਰ ਹਸੈਨ ਬਣ ਗਈ ਤੇ ਉਹਦੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਨਾ ਤਨਾ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਮਾੜੇ ਸ਼ਬਦ ਕੌਮ ਨੂੰ ਬੋਲੇ ਜਾ ਰਹੇ ਨੇ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ ਅਸੀਂ ਉਸ ਜਿਹੜੀ ਘਟਨਾਏ ਦੀ ਸਖਤ ਨਿੰਦਾ ਕਰਦੇ ਆ ਤੇ ਇਹ ਜਿਹੜੀ ਉਥੇ ਨੂਰ ਹੁਸੈਨ ਬਣੀ ਆ ਜਾ ਕੇ ਉਹਨੇ ਆਪਦੇ ਪਰਿਵਾਰ ਦਾ ਆਪਦੇ ਪਿੰਡ ਵਾਲਿਆਂ ਦਾ ਪੰਜਾਬ ਦਾ ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ ਉਹ ਚੰਗੀ ਗੱਲ ਨਹੀਂ ਹੈਗੀ ਉੱਥੇ ਜਾ ਕੇ ਉਹਨੇ ਜੱਥੇ ਦੇ ਵਿੱਚ ਜੱਥੇ ਨੂੰ ਬਦਨਾਮ ਕਰਤਾ ਉਹ ਜਾ ਕੇ ਉੱਥੇ ਧਰਮ ਪਰਵਤ ਨਗਰ ਕੇ ਨੂਰ ਹੁਸੈਨ ਵਾਂਗੂ ਦੇ ਬਿਆਨ ਵੀ ਆਏ ਨੇ ਇਹ ਜਿਹੜੀ ਚਾਲ ਆ ਇਹ ਸਾਰੀਆਂ ਏਜੰਸੀਆਂ ਦੀ ਚਾਲ ਆ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਨਾ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਨਾ ਏਜੰਸੀਆਂ ਨੂੰ ਕਹਿਣਾ ਚਾਹੁੰਨਾ ਜਦੋਂ 9 ਸਾਲ ਹੋ ਗਏ ਉਹਨੂੰ ਉੱਥੇ ਗੱਲਬਾਤ ਕਰਦੀ ਉਹਦੇ ਬਿਆਨ ਨੇ ਵੀ ਮੇਰੇ 9 ਸਾਲਾਂ ਤੋਂ ਗੱਲਬਾਤ ਚੱਲ ਰਹੀ ਆ ਕੀ 9 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾ ਲਿਆ ਉਹ ਚੱਲੇ ਨਹੀਂ ਉਹ ਹੋਏ ਨਹੀਂ ਹੈਗੇ 9 ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ ਸਟ੍ਰੈਕ ਹੋਇਆ ਪਾਕਿਸਤਾਨ ਨਾਲ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਅਲਰਟ ਹੋਇਆ ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਹ ਤੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ ਫੇਰ ਜਦੋਂ ਉਹਦਾ ਪਾਸਪੋਰਟ ਉਥੇ ਜਮ੍ਹਾਂ ਹੋਇਆ ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ ਬਾਰਡਰ ਤੇ ਵੀ ਉਹਦੇ ਉਥੇ ਕਾਗਜ਼ ਜਮ੍ਹਾਂ ਹੋਏ ਹੋਣੇ ਉਹਦਾ ਫੋਨ ਵੀ ਹੋਣਾ ਮੈਂ ਭਾਰਤ ਸਰਕਾਰ ਨੂੰ ਏਜੰਸੀਆਂ ਨੂੰ ਪੁੱਛਣਾ ਚਾਹੁੰਨਾ ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ ਤੁਸੀਂ ਖੰਘਾਲ ਦਿਓ ਵੀ ਇਹਦਾ ਕੋਈ ਇੱਥੇ ਗੜਬੜਤਾ ਨਹੀਂ ਹੈਗੀ ਭਾਰਤ ਦੇ ਵਿੱਚ ਇਹਦਾ ਕਿਸੇ ਨਾਲ ਸੰਬੰਧਤਾ ਨਹੀਂ ਹੈਗਾ ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਘਾਲਿਆ ਗਿਆ 9 ਸਾਲਾਂ ਤੋਂ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਇਹਦਾ ਮਤਲਬ ਜਾਣ ਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਸਾਰੀ ਗੱਲ ਦੱਬੀ ਗਈ। ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤੱਕ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ। ਅਜੇ ਤੱਕ ਕਿਸੇ ਦੀ ਕਰੀ ਨਹੀਂ ਹੈਗੀ ਉਹ ਵੀ ਜਵਾਬਦੇਹ ਜਾਂਦੇ ਨੇ। ਘਰ ਦੇ ਇਹਨੇ ਵੀ ਜਵਾਬ ਦੇ ਸਾਡੇ ਬੋਲਚਾਲ ਨਹੀਂ ਸੀ। ਤੇ ਇੰਨਾ ਕੁਝ ਹੋਇਆ ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਲਾਸਟਰ ਦੇ ਵਿੱਚ। ਮਾੜਾ ਜਿਹਾ ਕਿਸੇ ਤਰ੍ਹਾਂ ਪੰਜਾਬੀਆਂ ਦਾ ਵੀ ਲਾਦਾ ਖਾਸਤਾਨੀਆਂ ਤੇ ਉਹ ਫਲਾ ਉਹਨਾਂ ਨੇ ਬੰਬ ਚਲਾਦਾ। ਮੈਂ ਪੁੱਛਣਾ ਚਾਹੁੰਨਾ ਦੁਬਾਰੇ ਫੇਰ ਸਾਨੂੰ ਨਾਬਦ ਨਾਮ ਕਰੋ। ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ ਉੱਥੇ ਜਾ ਕੇ ਵਹਿ ਗਈ ਆ ਉਸੇ ਨਕਾਕ ਲਾ ਲਿਆ ਉਹਦਾ ਸਾਡੇ ਨਾਲ ਕੋਈ ਸਬੰਧ ਨਹੀਂ ਹੈਗਾ ਉਹ ਸਾਰੀਆਂ ਏਜੰਸੀਆਂ ਦੇ ਜਾਣ ਬੁੱਝ ਕੇ ਚਾਲਾ ਕੋਈ ਗੱਲ ਨਹੀਂ ਸਮਾ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ ਜਦੋਂ ਉਹਦਾ ਫੋਨ ਨਹੀਂ ਖੰਗਾ ਲਿਆ ਗਿਆ ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ 9 ਸਾਲਾਂ ਦੇ ਵਿੱਚ ਕੋਈ ਆਇਆ ਗਿਆ ਇਹਦਾ ਮਤਲਬ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ ਵੀ ਉੱਥੇ ਤਖਤਾਨ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉੱਥੇ ਜਥਾ ਜਾਂਦਾ ਉਹ ਨਾ ਜਾਵੇ ਇਹਨਾਂ ਨੇ ਭਾ ਸਰਕਾਰ ਨੇ ਜਦੋਂ ਉੱਥੇ ਗੜਬੜ ਹੋਈ ਆ ਲੜਾਈ ਲੱਗੀ ਆ ਉਦੋਂ ਕਹਦਾ ਸੀ ਸਭ ਕੁਝ ਮੰਨਤ ਕਰਤਾ ਜ ਫਿਰ ਜਥੇਦਾਰ ਸਾਹਿਬ ਨੇ ਤੇ ਸ਼ਰਮਣਗੋਣੇ ਅਪੀਲ ਕੀਤੀ ਫਿਰ ਜਥੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰ ਸੀਗੀ ਆ ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ ਇਹ ਵੀ ਲਾਨ ਹੋ ਗਿਆ ਸ਼ਰਮਣ ਕਮੇਟੀ ਕਣੀ ਵੀ ਗਾਹਾਂ ਨੂੰ ਜਥੇ ਨਾ ਜਾਣ ਇਹਨਾਂ ਨੂੰ ਬਿਮਾਰੀ ਇਹ ਆ ਹੋਰ ਕੁਝ ਨਹੀਂ ਹੈਗਾ ਹੁਣ ਕਈ ਕਹਿੰਦੇ ਨੇ ਇਹਨਾਂ ਦਾ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ ਇਹ ਕਹਿੰਦੇ ਸੀ ਗਜਨੀ ਤੋਂ ਛੜਾ ਅਸੀਂ ਕਹਿੰਦੇ ਆ ਛਡਾਈਆਂ ਨੇ ਇਤਿਹਾਸ ਬੋਲਦਾ ਪਰ ਮੈਂ ਉਹਨਾਂ ਖੱਤਾਂ ਨੂੰ ਪੁੱਛਣਾ ਚਾਹੁੰਦਾ ਹੈ ਉਹਨੂੰ ਕਿਹਨੇ ਧੱਕੇ ਨਾਲ ਰੱਖਿਆ ਉਹਨੂੰ ਕੌਣ ਚੱਕ ਕੇ ਲੈ ਕੇ ਗਿਆ ਉਹ ਤਾਂ ਆਪਣੀ ਮਰਜ਼ੀ ਨਾਲ ਗਈ ਆ ਉਹਦੇ ਪਰਿਵਾਰ ਨਹੀਂ ਕਹਿੰਦਾ ਵੀ ਉਹ ਧੱਕੇ ਨਾਲ ਗਈ ਆ ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ ਉਹ ਆਪ ਦੇ ਉਹਦੇ ਬਿਆਨ ਨੇ ਉਹ ਬਦੀ ਮਰਜ਼ੀ ਨਾਲ ਖੇ ਖਾਂਦੀ 100 ਵਾਰ ਖਾਵੇ ਸਾਨੂੰ ਕੀ ਉਹਦੇ ਮਤਲਬ ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ ਸਿਕੋਮ ਨੂੰ ਜ세ਦਰ ਕਾਲਤਖ ਸਾਹਿਬ ਦਾ ਇਹਦੇ ਸਾਖਤ ਸੰਹਿੜਣਾਣਾ ਚਾਹੀਦਾ ਬੋਲਣਾ ਚਾਹੀਦਾ ਇਸ ਗੱਲ ਤੇ ਕਈ ਮੁੱਦਿਆਂ ਤੇ ਜ세ਦਰ ਸਾਹਿਬ ਬੋਲਦੇ ਨਹੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਹ ਸਾਲੇ ਜਾ ਰਹੇ ਨੇ ਇਹਨਾਂ ਤੇ ਸੀਤੀ ਸੀਤੀ ਬਿਆਨ ਦਿੱਤੇ ਜਿਹੜਾ ਬੋਲਿਆ ਜਾਵੇ ਕਿਉਂ ਸਾਨੂੰ ਸੇ ਕੌਣ ਬਦਨਾਮ ਕੀਤਾ ਜਾ ਰਿਹਾ ਉਹ ਸਾਡੀ ਕੋਈ ਖੁਸ਼ੀ ਨਹੀਂ ਲੱਗਦੀ ਉਹ ਆਪਦੀ ਮਰਜ਼ੀ ਨਾਲ ਗਈ ਆ ਜੇ ਕੋਈ ੱੱੱਕੇ ਨਾਲ ਉਥੇ ਰੱਖਦਾ ੱੱੱਕੇ ਨਾਲ ਚੱਕਦਾ ਫੇਰ ਅਸੀਂ ਸਭ ਕੁਝ ਕਰ ਸਕਦੇ ਸੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਆ ਅਸੀਂ ਕਰ ਦਿੰਦੇ ਅਰੋਂ ਆਪਣੀ ਮਰਜ਼ੀ ਨਾਲ ਗਿਆ ਪਰਿਵਾਰ ਦੀ ਨਹੀਂ ਬਣੀ ਉਹ ਕੌਮ ਨਹੀਂ ਕੀ ਬਣੂਗੀ ਉਹ ਪੰਥ ਦੀ ਕੀ ਬਣੂਗੀ ਸਾਡੀ ਕੁਛ ਨਹੀਂ ਲੱਗਦੀ ਜਿਹੜਾ ਕਿਰਾਉ ਮਰੇ ਉਹਨੂੰ ਲੱਕ ਲਾਣ ਦਾ ਉਸ ਨੂੰ ਜੰਮਣ ਦੇ ਉਹਨੂੰ ਤਾਂ ਲਾਣ ਤਾਂ ਹੀ ਪਹਿਣਗੀਆਂ ਇੱਥੇ ਵੀ ਪਹਿਣਗੀਆਂ ਉੱਥੇ ਵੀ ਪਹਿਣਗੀਆਂ ਤੇ ਜਿਨ੍ਹਾਂ ਨੇ ਬੋਲ ਕੁਝ ਚੁੱਪੀ ਜਾਰੀ ਬਾਬਾ ਜੀ ਸਿੱਖ ਇਤਿਹਾਸ ਤੇ ਜਾਵੇ ਉਹ ਗੱਜਰੀ ਦੇ ਬਜ਼ਾਰ ਦੇ ਇਤਿਹਾਸ ਤੇ ਉਹਨੂੰ ਜਾਣ ਕੇ ਕਿ ਇਸ ਇਸ ਗਲਤੀ ਨੂੰ ਰਿਪੀਟ ਕੀਤਾ ਜਾ ਰਿਹਾ ਹੈ ਮਤਲਬ ਕਿ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ ਰਿਪੀਟ ਸਾਨੂੰ ਬੁੱਝ ਕੇ ਹੁਣ ਪਹਿਲਾਂ ਮੈਂ ਤੁਸੇ ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ ਜੇ ਕਿਸੇ ਧੀ ਪੈਣ ਨੂੰ ਕੋਈ ਤੱਕੇ ਨਾ ਫੇਰ ਉਹਨੂੰ ਵੀ ਹਾਂ ਸਾਡੀ ਅਣਖ ਨੂੰ ਵਗਾ ਰਹੇ ਇਹਨਾਂ ਨੇ ਕਿਸੇ ਮੁਸਲਮਾਨ ਦੀ ਹੋਏ ਚਹੇ ਕਿਸ ਇੱਕ ਹਿੰਦੂਆਂ ਦੀ ਚੱਕਦੇ ਰਹੇ ਨੇ ਹਿੰਦੂਆਂ ਦੀਆਂ ਪੈਣਾ ਚੱਕਦੇ ਰਹੇ ਨੇ ਸੰਤ ਜਰਨੈਲ ਸਿੰਘ ਪਿੰਡਰਾਣ ਵਾਲੇ ਵੇਲੇ ਉਹ ਹਿੰਦੂ ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀ ਕਿ ਚੱਕ ਕੇ ਉਹਨਾਂ ਕੋਲੇ ਪੁਕਾਰ ਕੀਤੀ ਵੀ 22 ਦਿਨ ਹੋ ਗਏ ਜੀ ਰੱਖਿਆ ਨਹੀਂ ਸਾਡੀ ਕੁੜੀ ਨੂੰ ਛੱਡਦਾ ਉਹਨਾਂ ਨੇ ਉਸੇ ਬੁਲਾ ਕੇ 22 ਉਹਦੇ ਟੁਕੜੇ ਕਰਕੇ ਬੋਰੀ ਚ ਪਾ ਕੇ ਤੇ ਵੀ ਕੁੜੀ ਨੂੰ ਲੈ ਸਾਡੀ ਧੀ ਆ ਇਹ ਲਿਆਂਦੀ ਸੀ ਹਿੰਦੂਆਂ ਦੀਆਂ ਸੜਾਈਆਂ ਨੇ ਅਸੀਂ ਤੇ ਇਹ ਤਾਂ ਆਪ ਗਈ ਆ ਅਤੇ ਕੋਈ ਨਾ ਦੀ ਕੌਮ ਬਦਨਾਮ ਨਾ ਕਰੋ ਬਾਰ ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ ਬੋਲਦੇ ਨੇ ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾੜਾ 헤ਜ ਆਉਂਦਾ ਆਪਣੇ ਘਰੇ ਲਿਆ ਕੇ ਰੱਖੋ ਉਹਨੂੰ ਆਪਣੇ ਘਰੇ ਲਿਆ ਕੇ ਰੱਖੋ ਜੇ ਤੁਹਾਨੂੰ ਜਿਆਦਾ 헤ਜ ਆਉਂਦਾ ਤਾਂ ਕੋਈ ਸੜਾ ਲਓ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਦਾ ਮਾਰਾ ਬਚਨ ਬੋਲਦੇ ਆਂ ਕੰਦੇ ਬਚਨ ਬੋਲਦੇ ਆਂ ਸ਼ਰਮ ਆਉਣੀ ਚਾਹੀਦੀ ਥੋਨੂੰ ਆਪਦੇ ਘਰੇ ਲਿਆਓ ਭਾਈ ਸਾਡਾ ਕੋਈ ਕਿਸੇ ਨਾਲ ਸਬੰਧ ਨਹੀਂ ਜਿੱਥੇ ਕੋਈ ੱੱੱਕਾ ਹੁੰਦਾ ਉਸੇ ਖਾਲਸਾ ਪੰਥ ਖੜਦਾ ਉੱਥੇ ਸਾਰਾ ਕੁਝ ਹੁੰਦਾ ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੁਣ ਉਹਦੇ ਮਗਰ ਨੂੰ ਕੋਈ ਵੀ ਨਹੀਂ ਜਾਂਦਾ ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ ਸਿੱਖ ਕੌਮ ਨੇ ਕੀ ਤੁਰਨਾ ਕੌਮ ਕੀ ਤੁਰੂਗੀ ਉਹਦੇ ਘਰਦਿਆਂ ਨੇ ਹਾਂ ਵੀ ਭਰੀ ਆਉਦੀ ਉਹ ਨਹੀਂ ਤੁਰ ਰਹੇ ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ ਉਹਨਾਂ ਨਾਲ ਤਾਂ ਸਾਡੀ ਕੁਛ ਨਹੀਂ ਲੱਗਦੀ ਜਦੋਂ ਉਹਦੇ ਪਰਿਵਾਰ ਨੇ ਕਹਿਤਾ ਇਹ ਇੱਕ ਕੌਮ ਦੀ ਕੀ ਲੱਗਦੀ ਆ ਉਹ ਕੌਮ ਨੂੰ ਨਾ ਬਦਨਾਮ ਕਰੋ ਜਾਣ ਬੁਝ ਕੇ ਸਾਡੇ ਦੇ ਚਿੱਕੜ ਨਾਮ ਸਾਲੋ ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਇਹ ਏਜੰਸੀਆਂ ਭਾਰਤ ਸਰਕਾਰ ਜਵਾਬ ਦੇਵੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾੜੇ ਗਏ ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ ਜਾਣ ਬੁਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਜਥੇ ਬੰਦ ਕਰਨ ਵਾਸਤੇ ਆਹੀ ਕਾਰਜਾ ਹੋਰ ਕੁਛ ਨਹੀਂ ਤੁਹਾਡੇ ਕੋਲੇ ਸਾਹਮਣੇ ਸਾਰੇ ਖਲਾਸੇ ਆਉਣ ਦੇ ਨਾਲ ਵਿੱਚ ਹੋ ਜਾਣਗੇ ਇਹ ਜਿਵੇਂ ਜਿਵੇਂ ਸਮਾਂ ਬੀਤੇ ਜਾਊਗਾ ਸਾਰਾ ਕੁਝ ਕਲੀਅਰ ਹੁੰਦਾ ਜਾਊਗਾ ਅਸੀਂ ਕੌਮ ਨੂੰ ਕਹਿੰਦੇ ਜਿਸਾਂ ਨੂੰ ਵੀ ਇਹਦੇ ਉੱਤੇ ਸਟੈਂਡ ਲਵੋ ਪੰਥਕ ਚੜ੍ਹਦੀ ਕਲਾ ਦੇ ਵਿੱਚ ਆ ਤੇ ਜਿੱਥੇ ਮਜਰੂਮ ਗਰੀਬ ਨਾਲ ੱਟਕਾ ਹੁੰਦਾ ਉਸੇ ਸਿਖੜਦੇ ਆ ਖੜਾਂਗੇ ਹਮੇਸ਼ਾ ਖੜਾ ਰਹਿਣਾ ਕਿਸੇ ਵੀ ਧਰਮ ਦਾ ਹੋਵੇ ਸਾਨੂੰ ਬਦਨਾਮ ਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ